wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਮੋਹਾਲੀ ਜ਼ਿਲ੍ਹੇ ਦੇ ਸੋਹਾਣਾ ਦੇ ਵਿੱਚ ਵੱਡਾ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਬਹੁ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਇਸ ਇਮਾਰਤ ਦੇ ਡਿੱਗਣ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਖਦਸ਼ਾ ਹੈ ਕਿ ਕੁਝ ਲੋਕ ਇਸ ਦੇ ਮਲਬੇ ਹੇਠਾਂ ਵੀ ਦੱਬੇ ਹੋ ਸਕਦੇ ਨੇ, ਪਰ ਅਜੇ ਤੱਕ ਲਗਾਤਾਰ ਰਾਹਤ ਕਾਰਜ ਚਲਾਏ ਜਾ ਰਹੇ ਨੇ। ਮਲਬੇ ਹੇਠੋਂ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ। Punjab ਦੇ ਮੋਹਾਲੀ ਦੇ ਸੋਹਾਣਾ ਦੇ ਵਿੱਚ ਬਹੁ ਮੰਜ਼ਿਲਾ ਇਮਾਰਤ ਢਹਿ ਢੇਰੀ ਹੋਈ ਹੈ। 6 ਮੰਜ਼ਿਲਾ ਇਮਾਰਤ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਮਲਬੇ ਹੇਠਾਂ ਕੁਝ ਲੋਕ ਦੱਬੇ ਹੋਏ ਹੋ ਸਕਦੇ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਮਾਰਤ ਦੀ ਸਭ ਤੋਂ ਹੇਠਲੀ ਮੰਜ਼ਿਲ ਦੇ ਵਿੱਚ ਇੱਕ ਜਿਮ ਸੀ, ਜਿਸ ਦੇ ਵਿੱਚ ਹੋ ਸਕਦਾ ਹੈ ਕਿ ਕੁਝ ਲੋਕ ਕਸਰਤ ਕਰ ਰਹੇ ਹੋਣ ਅਤੇ ਉਹ ਮਲਬੇ ਹੇਠਾਂ ਆ ਗਏ ਹੋਣ। ਫਿਲਹਾਲ ਰਾਹਤ ਕਾਰਜਾਂ ਦਾ ਕੰਮ ਜ਼ੋਰ ਸ਼ੋਰ ਦੇ ਨਾਲ ਚੱਲ ਰਿਹਾ ਹੈ। ਜਾਣਕਾਰੀ ਮੁਤਾਬਕ ਹੇਠਲੀ ਮੰਜ਼ਿਲ ਤੇ ਕੰਮ ਚੱਲ ਰਿਹਾ ਸੀ, ਜਿਸ ਕਾਰਨ ਇਮਾਰਤ ਢਹਿ ਢੇਰੀ ਹੋ ਗਈ ਹੈ। ਮਲਬਾ ਹਟਾਉਣ ਦਾ ਕੰਮ ਕੀਤਾ ਜਾ ਰਿਹਾ। ਹਾਦਸੇ ਬਾਰੇ ਮੁੱਖ ਮੰਤਰੀ Punjab ਨੇ ਦੁੱਖ ਦਾ ਇਜ਼ਹਾਰ ਕੀਤਾ ਹੈ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਉਹਨਾਂ ਨੇ ਲਿਖਿਆ ਹੈ ਕਿ ਮੋਹਾਲੀ ਦੇ ਸੋਹਾਣਾ ਨਜ਼ਦੀਕ ਬਹੁ ਮੰਜ਼ਿਲਾ ਇਮਾਰਤ ਹਾਦਸਾਗ੍ਰਸਤ ਹੋਣ ਦੀ ਦੁਖਦ ਸੂਚਨਾ ਮਿਲੀ ਹੈ। ਪੂਰਾ ਪ੍ਰਸ਼ਾਸਨ ਤੇ ਹੋਰ ਬਚਾਅ ਕਾਰਜ ਵਾਲੀਆਂ ਟੀਮਾਂ ਮੌਕੇ ਤੇ ਤੈਨਾਤ ਨੇ ਅਤੇ ਮੈਂ ਵੀ ਪ੍ਰਸ਼ਾਸਨ ਨਾਲ ਲਗਾਤਾਰ ਸੰਪਰਕ ਦੇ ਵਿੱਚ ਹਾਂ। ਮੁੱਖ ਮੰਤਰੀ ਨੇ ਲਿਖਿਆ ਹੈ ਕਿ ਉਹ ਅਰਦਾਸ ਕਰਦੇ ਨੇ ਕਿ ਕਿਸੇ ਦਾ ਜਾਨੀ ਨੁਕਸਾਨ ਨਾ ਹੋਇਆ ਹੋਵੇ। ਮੁੱਖ ਮੰਤਰੀ ਨੇ ਇਹ ਵੀ ਆਪਣੀ ਪੋਸਟ ਦੇ ਵਿੱਚ ਲਿਖਿਆ ਕਿ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਆਲੇ ਦੁਆਲੇ ਦੇ ਲੋਕਾਂ ਨੂੰ ਪ੍ਰਸ਼ਾਸਨ ਵੱਲੋਂ ਸਹਿਯੋਗ ਦੇਣ ਦੀ ਅਪੀਲ ਕੀਤੀ ਗਈ ਹੈ। ਸੋ ਵੱਡਾ ਹਾਦਸਾ ਮੋਹਾਲੀ ਦੇ ਨਜ਼ਦੀਕ ਸੋਹਾਣਾ ਦੇ ਵਿੱਚ ਇਹ ਹੋਇਆ ਹੈ, ਜਿੱਥੇ ਬਹੁ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਲਬੇ ਦੇ ਢੇਰ ਲੱਗੇ ਪਏ ਨੇ ਅਤੇ ਰਾਹਤ ਕਾਰਜ ਹੈ ਜਿਹੜੇ ਉਹ ਲਗਾਤਾਰ ਚੱਲ ਰਹੇ ਨੇ। ਤੁਹਾਨੂੰ ਦੱਸ ਦਈਏ, ਮੋਹਾਲੀ ਜ਼ਿਲ੍ਹੇ ਦੇ ਸੋਹਾਣਾ ਮੋਹਾਲੀ ਦੇ ਨਜ਼ਦੀਕ ਹੈ, ਜਿੱਥੇ ਹਾਦਸਾ ਵਾਪਰਿਆ। ਲਗਭਗ 6 ਮੰਜ਼ਿਲਾ ਇਮਾਰਤ ਸੀ ਜੋ ਕਿ ਪੂਰੀ ਤਰ੍ਹਾਂ ਦੇ ਨਾਲ ਢਹਿ ਢੇਰੀ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਹੇਠਾਂ ਸਭ ਤੋਂ ਹੇਠਲੀ ਮੰਜ਼ਿਲ ਤੇ ਇੱਕ ਜਿਮ ਸੀ, ਕਸਰਤ ਵਾਲਾ ਜਿਮ ਸੀ, ਜਿੱਥੇ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਕੁਝ ਲੋਕ ਮਲਬੇ ਹੇਠਾਂ ਦੱਬੇ ਹੋਏ ਹੋ ਸਕਦੇ ਨੇ। ਹਾਲਾਂਕਿ ਰਾਹਤ ਕਾਰਜ ਪੂਰੀ ਤੇਜ਼ੀ ਦੇ ਨਾਲ ਚਲਾਏ ਜਾ ਰਹੇ ਨੇ ਅਤੇ ਜੋ ਵਿਅਕਤੀ ਜਾਂ ਜੋ ਲੋਕ ਹੇਠਾਂ ਆਏ ਨੇ ਮਲਬੇ ਦੇ, ਉਹਨਾਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਆਰੰਭ ਕਰ ਦਿੱਤੇ ਗਏ ਨੇ। ਲਗਾਤਾਰ ਪ੍ਰਸ਼ਾਸਨ ਵੱਲੋਂ ਇਸ ਪੂਰੇ ਬਚਾਅ ਕਾਰਜ ਤੇ ਨਜ਼ਰ ਵੀ ਰੱਖੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਘਟਨਾ ਦੇ ਪ੍ਰਤੀ ਦੁੱਖ ਦਾ ਇਜ਼ਹਾਰ ਕੀਤਾ। ਇਹ ਵੀ ਕਿਹਾ ਹੈ ਕਿ ਉਹ ਅਰਦਾਸ ਕਰਦੇ ਨੇ ਕਿ ਇਸ ਮਾਮਲੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਾ ਹੋਇਆ ਹੋਵੇ ਤੇ ਇਸ ਮਾਮਲੇ ਦੇ ਵਿੱਚ ਜੋ ਵੀ ਵਿਅਕਤੀ ਜ਼ਿੰਮੇਵਾਰ ਹੋਵੇਗਾ ਉਸ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਹੀ ਹੈ। ਸੋ ਵੱਡਾ ਨੁਕਸਾਨ, ਕਿਤੇ ਨਾ ਕਿਤੇ ਆਰਥਿਕ ਨੁਕਸਾਨ ਤਾਂ ਹੋਇਆ ਹੀ ਹੈ। ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਇਸ ਪੂਰੇ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਨਾ ਗਈ ਹੋਵੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਬਚਾਅ ਕਾਰਜ ਚਲਾਇਆ ਜਾ ਰਿਹਾ ਹੈ।
ਆਲੇ ਦੁਆਲੇ ਦੇ ਲੋਕਾਂ ਵੱਲੋਂ ਵੀ ਰਾਹਤ ਕਾਰਜਾਂ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ। JCB ਮਸ਼ੀਨਾਂ ਵੀ ਲਗਾਈਆਂ ਗਈਆਂ ਨੇ, ਵੱਡੇ ਉਪਕਰਨ ਲਗਾਏ ਗਏ ਨੇ, ਜਿਨ੍ਹਾਂ ਦੀ ਸਹਾਇਤਾ ਦੇ ਨਾਲ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਮੌਕੇ ਤੇ ਹਾਜ਼ਰ ਹੈ। ਬਚਾਅ ਕਾਰਜ ਕੀਤੇ ਜਾ ਰਹੇ ਨੇ। ਜੇ ਕੋਈ ਦੱਬਿਆ ਹੋਇਆ ਹੈ ਮਲਬੇ ਹੇਠਾਂ ਤਾਂ ਉਹਨਾਂ ਨੂੰ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਡੇ ਪੱਧਰ ਤੇ ਪੁਲਿਸ ਕਰਮਚਾਰੀ ਬਚਾਅ ਕਾਰਜ ਲਈ ਟੀਮਾਂ ਤੈਨਾਤ ਕੀਤੀਆਂ ਗਈਆਂ ਨੇ। ਸੋ Punjab ਸਰਕਾਰ ਦੇ ਮੰਤਰੀ ਵੀ ਪਹੁੰਚੇ ਨੇ, Punjab ਸਰਕਾਰ ਦੇ ਅਧਿਕਾਰੀ ਵੀ ਪਹੁੰਚੇ ਨੇ ਅਤੇ ਮਲਵਿੰਦਰ ਕੰਗ ਵੀ ਆਮ ਆਦਮੀ ਪਾਰਟੀ ਦੇ ਆਗੂ ਨਜ਼ਰ ਆ ਰਹੇ ਨੇ ਸਾਰੇ ਬਚਾਅ ਕਾਰਜਾਂ ਦੇ ਵਿੱਚ। ਸੋ ਵੱਡੇ ਪੱਧਰ ਤੇ ਬਚਾਅ ਕਾਰਜ ਜਾਰੀ ਨੇ। ਉਮੀਦ ਕਰਦੇ ਹਾਂ ਕਿ ਇਸ ਵੱਡੇ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੋਵੇਗਾ। ਫਿਲਹਾਲ ਬਚਾਅ ਕਾਰਜ ਜਾਰੀ ਨੇ।
ਕਲੀਅਰ ਨਹੀਂ ਹੋ ਰਹੀ ਹੈਗੀ ਹਜੇ ਤੱਕ।
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਵੀ ਬੜੀ ਮੰਦਭਾਗੀ ਘਟਨਾ ਹੈ ਤੇ ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਕੋਈ ਕਿਸੇ ਕਿਸਮ ਦੀ ਕੈਜੂਅਲਟੀ ਨਾ ਹੋਵੇ, ਕਿਉਂਕਿ ਅਜੇ ਦੇਖਿਆ ਜਾ ਰਿਹਾ ਹੈ। ਮੈਂ ਆ ਕੇ ਜਿਹੜਾ ਵੀ ਅਫੀਸਰ ਤੋਂ ਜਾਣਕਾਰੀ ਲਈ ਹੈ, ਉਹਦੇ ਮੁਤਾਬਕ ਅਜੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ ਵੀ ਕਿੰਨੇ ਕੁ ਬੰਦੇ ਅੰਦਰ ਹਨ, ਕਿੰਨੇ ਕੁ ਨਹੀਂ ਹਨ। ਤੇ ਜਿੰਨੀ ਕੁ ਜਾਣਕਾਰੀ ਮਿਲੀ ਆ, ਜਿਹੜੇ ਜਿੰਮ ਮਾਲਕ ਉਹਦੇ ਮੁਤਾਬਕ ਤਾਂ ਇਹ ਆ ਵੀ ਬੰਦੇ ਅਸੀਂ ਸਾਰੇ ਕੱਢ ਲਏ ਸੀ ਜਦੋਂ ਅਸੀਂ ਪਤਾ ਚੱਲਿਆ ਬਿਲਡਿੰਗ ਡਿੱਗਣ ਲੱਗੀ ਆ। ਪਰ ਉਹਦੀ ਗੱਲ 'ਤੇ ਵੀ ਪੂਰਾ ਯਕੀਨ ਨਹੀਂ ਕੀਤਾ ਜਾ ਸਕਦਾ ਹੈਗਾ ਜਦੋਂ ਤੱਕ ਸਾਰਾ ਕੁਝ ਕਲੀਅਰ ਨਹੀਂ ਹੋ ਜਾਂਦਾ, ਹੇਠੋਂ ਮਲਬਾ ਜਿਹੜਾ ਚੁੱਕਿਆ ਨਹੀਂ ਜਾ ਸਕਦਾ, ਸਾਫ਼ ਨਹੀਂ ਹੋ ਜਾਂਦਾ, ਉਦੋਂ ਤੱਕ ਕੋਈ ਕਿਸੇ ਕਿਸਮ ਦਾ ਗੱਲ ਆ ਜਿਹੜੀ ਉਹਨੂੰ ਕਲੀਅਰ ਨਹੀਂ ਦੱਸਿਆ ਜਾ ਸਕਦਾ।
ਅੱਛਾ, ਉਦੋਂ ਪਹਿਲਾਂ ਇਹਨੂੰ ਪਤਾ ਲੱਗ ਗਿਆ ਸੀ ਵੀ ਇਹ ਗਿਰ ਸਕਦੀ ਹੈ ਬਿਲਡਿੰਗ?
ਉਹਨਾਂ ਦੇ ਕਹਿਣ ਦੇ ਮੁਤਾਬਕ ਮੈਨੂੰ ਪਤਾ ਚੱਲਿਆ, ਜੋ ਮੈਨੂੰ ਅਫੀਸਰ ਸਾਹਿਬਾਨ ਨੇ ਦੱਸਿਆ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਸੀ ਵੀ ਜਦੋਂ ਹਿੱਲਣ ਲੱਗੀ ਬਿਲਡਿੰਗ ਤਾਂ ਅਸੀਂ ਉਸ ਵਕਤ ਸੰਭਲ ਗਏ ਸੀ ਤੇ ਬੱਚਿਆਂ ਨੂੰ ਬਾਹਰ ਕੱਢ ਲਿਆ ਸੀ, ਪਰ ਇਹਦੇ 'ਤੇ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ।
ਠੀਕ ਹੈ, ਠੀਕ ਹੈ। ਤੇ ਬਿਲਕੁਲ
ਕਿ ਕੋਈ ਵਿਅਕਤੀ ਅੰਦਰ ਹੈ ਜਾਂ ਨਹੀਂ ਹੈ। ਸਾਡੀ ਟੀਮਾਂ ਲੱਗੀ ਹੋਈ ਹੈ, ਸਾਰੇ ਲੱਗੇ, ਪੂਰਾ ਪ੍ਰਸ਼ਾਸਨ ਮੌਕੇ ਤੇ ਹੈਗਾ। ਐਨਡੀਆਰਐਫ ਦੀ ਟੀਮਾਂ ਵੀ ਆ ਰਹੀ ਹੈ। ਜਦੋਂ ਦਾ ਹੋਇਆ ਉਦੋਂ ਦੀ JCB ਤੁਸੀਂ ਦੇਖ ਰਹੇ ਹੋ ਲੱਗੀ ਹੈ, ਹਾਈਡਰ ਆਈ ਹੋਈ ਹੈ, ਪਬਲਿਕ ਵੀ ਲੱਗੀ ਹੈ, ਅਸੀਂ ਵੀ ਲੱਗੇ ਹੋਏ ਹਾਂ। ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਾ ਮਲਬਾ ਜਿੰਨੀ ਜਲਦੀ ਚੱਕਿਆ ਜਾ ਸਕੇ ਉਹਨੂੰ ਚੱਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਨਰੇਟਰ ਵੀ ਆ ਗਿਆ, ਲਾਈਟ ਦੀ ਵਿਵਸਥਾ ਵੀ ਹੋ ਗਈ ਹੈ, ਸਾਰਾ ਕੁਝ ਚੱਲ ਰਿਹਾ ਆਪਰੇਸ਼ਨ, ਔਰ ਸਾਡੀ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਮਲਬਾ ਚੱਕਿਆ ਜਾ ਸਕੇ।
ਸਰ, ਕੋਈ ऐसी भी आशंका है कितने लोग अंदर अभी?
ਐਨਡੀਆਰਐਫ ਟੀਮਾਂ ਕਿੱਥੋਂ ਆਉਣੀਆਂ ਨੇ?
ਐਨਡੀਆਰਐਫ ਦੀ ਟੀਮਾਂ ਰਸਤੇ 'ਚ ਹੈਗੀ ਹੈ, 20 ਮਿੰਟ 'ਚ ਪਹੁੰਚਣ ਦੀ ਹੈਗੀ ਉਮੀਦ ਹੈ।
ਸਰ।
ਸਰ, ਇੱਕ ਇਹ ਦੱਸ ਦਿਓ, ਕੋਈ ਕੈਜੂਅਲਟੀ ਜਾਂ ਕੋਈ ਹਜੇ ਤੱਕ ਕੋਈ ਨਿਕਲਿਆ?
ਹਲੇ ਤੱਕ ਕੋਈ ਜੀ ਸਾਡੇ ਸਾਹਮਣੇ ਕੋਈ ਵੀ ਇਸ ਤਰੀਕੇ ਦੀ ਗੱਲ ਨਹੀਂ ਆਈ ਹੈ, ਬਟ ਅਸੀਂ ਉਹ ਕਰ ਰਹੇ ਹਾਂ, ਇਹਨਾਂ ਦੀ ਐਕਸਕੇਵੇਸ਼ਨ ਚੱਲ ਰਹੀ ਹੈ।
ਠੀਕ ਹੈ ਸਰ, thank you.
ਠੀਕ ਹੈ ਸਰ।